ਅੱਜ ਨਵਾਂ ਸਾਲ ਆ ਤੇ ਸਾਡਾ ਹੋ ਗਿਆ ਨੁਕਸਾਨ। ਇੱਧਰ ਆਪਣੀ ਹਰੀ ਹਰੀ ਕਣਕ। ਪੂਰਾ ਇੰਜੋਏ ਕੀਤਾ ਨਵਾਂ ਸਾਲ, ਹਨਾ? ਉੱਤਰ ਜਾਓਗੇ ਕਿ ਮੰਮਾ ਤਾਰੇ? ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਵਾ ਵੀ ਇਸ ਟਾਈਮ ਇਟਲੀ ਦੇ ਵਿੱਚ ਇੰਨੀ
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜ।
ਬੇਅਦਬੀ ਬਹੁਤ ਹੁੰਦੀ ਹੈ, ਵਿੱਚ ਕੀਰਤਨ ਚੱਲ ਰਿਹਾ ਤੇ ਸਪੀਡ ਬਹੁਤ ਵਾ ਕੀਰਤਨ।
ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ।
ਵੈਸੇ ਤਾਂ ਲੰਗਰ ਦੇ ਵਿੱਚ ਹੈਗਾ ਗੱਜਰ। ਹੈਪੀ ਨਿਊ ਇਅਰ ਜੀ ਸਾਰਿਆਂ ਨੂੰ। Sat sri akal ji sarea nu। ਨਵਾਂ ਸਾਲ ਸ਼ੁਰੂ ਹੋ ਗਿਆ ਤੇ ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਮੇਰੇ ਨਾਲ ਬਹੁਤ ਸਾਰੀਆਂ ਪ੍ਰੋਬਲਮਾਂ ਹੋਈ ਜਾਂਦੀਆਂ, ਪਤਾ ਨਹੀਂ ਕੀ ਗੱਲ ਆ ਨਾ। ਵਾਹਿਗੁਰੂ ਜੀ ਤੰਦਰੁਸਤੀਆਂ ਹੀ ਬਖਸ਼ਣ। ਪਹਿਲਾਂ ਤਾਂ ਨਵੇਂ ਸਾਲ ਵਾਲੇ ਦਿਨ ਸਾਡੀ ਕਿਚਨ ਦੀ ਮੋਬਲੀ ਡਿੱਗ ਪਈ। ਇਟਾਲੀਅਨ 'ਚ ਮੋਬਲੀ ਕਹਿ ਦਿੰਦੇ, ਜਿਵੇਂ ਕਿ ਕਹਿ ਸਕਦੇ ਆ ਜਿਹੜੇ ਕਬੜ ਹੁੰਦੇ ਆ, ਉਹ ਡਿੱਗ ਪਏ, ਵਿੱਚੋਂ ਮੇਰੀਆਂ ਪਲੇਟਾਂ ਵਗੈਰਾ ਸਮਾਨ ਟੁੱਟ ਗਿਆ ਹੈ ਨਾ, ਡਿੱਗ ਪਿਆ। ਉਸ ਤੋਂ ਬਾਅਦ ਮੈਂ ਸੋਚਿਆ ਸੀ, ਕਿਉਂਕਿ ਮੈਨੂੰ ਕਮੈਂਟ ਆਉਂਦੇ ਨੇ ਵੀ ਦੀਦੀ ਤੁਸੀਂ ਬਲੌਗ ਜਲਦੀ ਅਪਲੋਡ ਕਰਿਆ ਕਰੋ। ਮੇਰੇ ਬਲੌਗ ਸੱਚੀ ਬਹੁਤ ਲੇਟ ਹੋ ਜਾਂਦੇ ਆ, ਇੱਕ ਤਾਂ ਟਾਈਮ ਨਹੀਂ ਲੱਗਦਾ ਫੈਮਿਲੀ ਵਾਲੇ ਕਰਕੇ। ਅਤੇ ਇਸ ਵਾਰ ਮੈਂ ਸ਼ੋਅਰ ਕੀਤਾ ਸੀ ਵੀ ਮੈਂ ਨੈਕਸਟ ਡੇ ਬਲੌਗ ਅਪਲੋਡ ਕਰਨਾ ਹੀ ਕਰਨਾ ਵਾ। ਪਤਾ ਨਹੀਂ ਮੇਰੀ ਕਿਸਮਤ ਹੀ ਕਹਿ ਸਕਦੇ ਹਾਂ, ਮੈਂ ਬਲੌਗ ਅਪਲੋਡ ਕੀਤਾ, ਇੰਨੀ ਐਡੀਟਿੰਗ ਕੀਤੀ, ਗੁਰੂ ਘਰ ਤੋਂ ਆ ਕੇ ਰਾਤ ਤੱਕ ਜਾਗੀ। ਉੱਦਣ ਇੱਕ ਪਟਾਕਿਆਂ ਵਾਲੀ ਵੀਡੀਓ ਦੇ ਕਰਕੇ ਰਿਮੂਵ ਹੋ ਗਈ ਵੀਡੀਓ, ਜਾਣੀ ਕਿ ਬੈਨ ਹੋ ਜਾਂਦੀ ਹੈ, ਅਤੇ ਉਹ ਮੈਂ ਸੈੱਟ ਕਰ ਸਕਦੀ ਸੀ ਪਰ ਰਿਮੂਵ ਹੋ ਗਈ ਮੇਰੇ ਤੋਂ ਵੀਡੀਓ। ਉਸ ਤੋਂ ਫਿਰ ਮੈਂ ਸੈੱਟ ਕਰਕੇ ਵੀਡੀਓ ਪਾਈ ਆ, ਉਹਦੇ ਵਿੱਚ ਵੀ ਪਤਾ ਨਹੀਂ ਕੀ YouTube ਵੱਲੋਂ ਕੋਈ ਚੱਕਰ ਹੋਇਆ ਜਾਂ ਐਡੀਟਿੰਗ ਦੇ ਵਿੱਚ ਹੋ ਗਿਆ, ਉਹ ਵੀਡੀਓ ਨੇ ਸਪੀਡ ਜ਼ਿਆਦਾ ਹੋ ਗਈ ਵੀਡੀਓ ਦੀ। ਇਹ ਫਿਰ ਮੈਂ ਵੀਡੀਓ ਡਿਲੀਟ ਕਰਕੇ ਦੁਬਾਰਾ ਪਾ ਰਹੀ ਹਾਂ, ਕਿਉਂਕਿ ਅਸੀਂ ਗੁਰੂ ਘਰ ਗਏ ਸੀਗੇ ਮੱਥਾ ਟੇਕਣ। ਜਦੋਂ ਅਸੀਂ ਗੁਰੂ ਘਰ ਜਾ ਰਹੇ ਹਾਂ ਉਸ ਟਾਈਮ ਦੀ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਸਪੀਡ ਵਾ। ਮੈਨੂੰ ਕਮੈਂਟ ਆਏ ਸੀ, ਪਹਿਲਾਂ ਤਾਂ ਧੰਨਵਾਦ ਉਹਨਾਂ ਭੈਣ ਭਰਾਵਾਂ ਦੇ ਜਿਨ੍ਹਾਂ ਨੇ ਮੈਨੂੰ ਕਮੈਂਟ ਕਰਕੇ ਦੱਸ ਦਿੱਤਾ ਸੀ। ਅਤੇ ਕਿਉਂਕਿ ਬੇਅਦਬੀ ਬਹੁਤ ਹੁੰਦੀ ਹੈ, ਵਿੱਚ ਕੀਰਤਨ ਚੱਲ ਰਿਹਾ ਅਤੇ ਸਪੀਡ ਬਹੁਤ ਵਾ ਕੀਰਤਨ ਦੀ ਹੈ ਨਾ, ਗੁਰੂ ਘਰ ਗਏ ਆ ਅਤੇ ਉਹਦੀ ਵੀ ਸਪੀਡ ਬਹੁਤ ਆ, ਚੰਗਾ ਨਹੀਂ ਲੱਗਦਾ। ਨਹੀਂ ਤਾਂ ਜੇ ਮੇਰੀ ਉੱਦਾਂ ਵੀਡੀਓ ਦੇ ਵਿੱਚ ਸਪੀਡ ਹੁੰਦੀ, ਆਪਾਂ ਡਿਲੀਟ ਨਹੀਂ ਕਰਨੀ ਸੀ ਵੀਡੀਓ ਨਾ। ਬਹੁਤ ਬੇਅਦਬੀ ਹੁੰਦੀ ਹੈ। ਬਾਬਾ ਜੀ ਨੇ ਬਹੁਤ ਸੋਹਣਾ ਕੀਰਤਨ ਕੀਤਾ, ਸੰਗਤ ਨੇ ਬਹੁਤ ਵਧੀਆ ਆਨੰਦ ਲਿਆ, ਸੁਣਿਆ ਹੈ ਨਾ ਕੀਰਤਨ ਨੂੰ, ਅਤੇ ਤਾਂ ਕਰਕੇ ਮੈਂ ਰਿਮੂਵ ਕਰਕੇ ਦੁਬਾਰਾ ਵੀਡੀਓ ਪਾਈ ਹੈ। ਅਤੇ ਪਲੀਜ਼ ਮੇਰੀ ਰਿਕੁਐਸਟ ਹੈ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਅਤੇ ਕਮੈਂਟ ਕਰਿਓ, ਕਿਉਂਕਿ ਮੈਂ ਦੇਖਿਆ ਵਾ ਬਹੁਤ ਵਾਰ ਦੂਸਰੀਆਂ ਵੀਡੀਓ ਨੂੰ ਬਹੁਤ ਵਿਊ ਹੁੰਦੇ, ਪਰ ਜਦੋਂ ਗੁਰੂ ਘਰ ਦੀ ਵੀਡੀਓ ਹੁੰਦੀ ਆ ਤਾਂ ਲੋਕ ਬਹੁਤ ਘੱਟ ਦੇਖਣਾ ਪਸੰਦ। ਕਈ ਭੈਣ ਭਰਾ ਹੈਗੇ ਆ ਪਸੰਦ ਕਰਦੇ ਗੁਰੂ ਘਰ ਵਾਲੀਆਂ ਵੀਡੀਓ, ਕਿਉਂਕਿ ਵਾਹਿਗੁਰੂ ਨੂੰ ਮੰਨਣ ਵਾਲੇ ਵੀ ਬਹੁਤ ਨੇ ਜਿਹੜੇ ਵਾਹਿਗੁਰੂ ਜੀ 'ਤੇ ਭਰੋਸਾ ਕਰਦੇ ਆ। ਓਕੇ ਜੀ, ਤੁਸੀਂ ਵੀਡੀਓ ਨੂੰ ਇੰਜੋਏ ਕਰੋ ਅੱਗੇ ਚੱਲ ਕੇ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਅਤੇ ਮੈਂ ਸਾਰਿਆਂ ਤੋਂ ਸੌਰੀ ਵੀ ਫੀਲ ਕਰਦੀ ਹਾਂ, ਮੈਨੂੰ ਇੰਨੇ ਵਾਰ ਵੀਡੀਓ ਅਪਲੋਡ ਕਰਨੀ ਪਈ ਹੈ। ਕਈ ਭੈਣ ਭਰਾਵਾਂ ਨੇ ਤਾਂ ਦੇਖ ਕੇ ਬਹੁਤ ਸੋਹਣੇ ਕਮੈਂਟ ਵੀ ਮੈਨੂੰ ਕਰਤੇ ਸੀਗੇ। ਬਾਬਾ ਜੀ ਦੀ ਵੀਡੀਓ ਵਧੀਆ ਨਹੀਂ ਲੱਗ ਰਹੀ ਸੀ ਮੈਨੂੰ, ਸਪੀਡ ਬਹੁਤ ਸੀਗੀ, ਇਸ ਕਰਕੇ ਮੈਂ ਡਿਲੀਟ ਕੀਤੀ ਆ। ਓਕੇ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਅੱਜ ਨਵਾਂ ਸਾਲ ਆ ਤੇ ਸਾਡਾ ਹੋ ਗਿਆ ਨੁਕਸਾਨ। ਇਹ ਅਸੀਂ ਕਿਚਨ ਲਾਈ ਹੋਈ ਹੈ ਥੱਲੇ, ਇਹਦੇ ਵਿੱਚ ਜਿਹੜੀਆਂ ਮੈਂ ਨਵੀਆਂ ਪਲੇਟਾਂ ਵਗੈਰਾ ਲਿਆਉਂਦੀ ਹੁੰਦੀ ਆ ਜਾਂ ਸਮਾਨ ਹੁੰਦਾ ਸਾਡਾ ਐਕਸਟਰਾ, ਉਹ ਮੈਂ ਇਹਦੇ ਵਿੱਚ ਰੱਖ ਦਿੰਦੀ ਹੁੰਦੀ ਆ।
ਤੇ ਕਾਫੀ ਕੁਝ ਟੁੱਟ ਗਿਆ ਸਾਡਾ। ਮੈਨੂੰ ਆਏ ਸੀ ਵੀ ਨਵਾਂ ਸਾਲ ਵਾ, ਵੀ ਮੈਂ ਨਵੀਆਂ ਪਲੇਟਾਂ ਲਾਵਾਂ। ਹਰ ਸਾਲ ਜਦੋਂ ਵੀ ਨਵਾਂ ਸਾਲ ਆਉਂਦਾ, ਮੈਂ ਥੋੜੀਆਂ ਚੀਜ਼ਾਂ ਕੋਈ ਨਾ ਕੋਈ ਨਵੀਆਂ ਲਾਉਂਦੀ ਹੁੰਦੀ ਆ। ਤੇ ਮੈਂ ਇਹਦੇ ਤੇ ਚੜ੍ਹ ਕੇ ਚੜ੍ਹ ਕੇ ਤੇ ਅਲਮਾਰੀ ਦੇ ਵਿੱਚੋਂ ਪਲੇਟਾਂ ਕੱਢਣ ਲੱਗੀ ਤੇ ਆ ਮੇਰੇ ਹੱਥ 'ਚ ਆ ਗਈ ਬਾਜੀ, ਤੇ ਦੇਖੋ ਸਾਰੀ ਕਿਚਨ ਟੁੱਟ ਗਈ ਆ। ਪਲੇਟਾਂ ਵੀ ਮੇਰੀਆਂ ਕਿੰਨ
ਪਲੇਟਾਂ ਦਾ ਬਿਫੋਰ ਤੇ ਆਫਟਰ।
ਹੋਰ ਕਿੰਨੀਆਂ ਪਲੇਟਾਂ ਟੁੱਟ ਗਈਆਂ ਵਾ। ਚਲੋ ਥੋੜਾ ਨੁਕਸਾਨ ਹੋਇਆ, ਜ਼ਿਆਦਾ ਨਹੀਂ ਆ, ਬਚ ਗਈ। ਇਹ ਅਲੱਗ ਸੀਗੀ ਲੱਗੀ, ਜੇ ਸਾਰੀ ਡਿੱਗ ਪੈਂਦੀ ਵਿੱਚੋਂ ਸਾਰਾ ਸਮਾਨ ਖਰਾਬ ਹੋ ਜਾਣਾ ਸੀ, ਨਾਲੇ ਸਾਰੀ ਕਿਚਨ ਟੁੱਟ ਜਾਣੀ ਸੀ। ਕਹਿੰਦੇ ਹੁੰਦੇ ਆ ਵੀ ਵੱਡੀ ਮੁਸੀਬਤ ਟਲ ਗਈ ਸਿਆਣਿਆਂ ਦੇ ਹਿਸਾਬ ਨਾਲ। ਜੇ ਮੇਰੇ ਮੰਮੀ ਦੱਸ ਦਿੰਦੇ ਆ ਵੀ ਚਲੋ ਜ਼ਿਆਦਾ ਨੁਕਸਾਨ ਨਹੀਂ ਹੋਇਆ, ਜੇ ਮੇਰੇ ਉੱਪਰ ਡਿੱਗ ਪੈਂਦੀ ਜਾਂ ਮੈਂ ਡਿੱਗ ਪੈਂਦੀ ਤਾਂ ਨਵੇਂ ਸਾਲ ਵਾਲੇ ਦਿਨ ਮੇਰੀ ਲੱਤ ਟੁੱਟ ਜਾਣੀ ਸੀਗੀ। ਆ ਮੇਰੀ ਸਰੋਂ ਖਿਲਰ ਗਈ ਆ ਇਹਦੇ ਵਿੱਚ ਸਾਰੀ। ਇਹ ਆਪਣੇ ਘਰ ਦੀ ਸਰੋਂ ਸੀਗੀ ਮੇਰੀ, ਸਾਰੀ ਸੁਕਾਈ ਹੋਈ ਆਦੇ ਡੱਬੇ ਦੇ ਵਿੱਚ ਵਾ। ਹੁਣ ਇਹਨੂੰ ਬਾਅਦ ਚ ਆਪਾਂ ਸਾਰੀ ਕਲੀਨ ਕਰਦੇ ਆ ਸਰੋਂ ਵਗੈਰਾ। ਹੁਣ ਆਪਾਂ ਸਾਰੀਆਂ ਪਲੇਟਾਂ ਇਕੱਠੀਆਂ ਕਰਦੇ ਆ। ਜਿਹੜੀਆਂ ਵਾਈਟ ਸੀ ਉਹ ਵੀ ਟੁੱਟ ਗਈਆਂ। ਕਦੋਂ ਦੀਆਂ ਨਵੀਆਂ ਲਿਆ ਕੇ ਰੱਖੀਆਂ ਸੀ ਵੀ ਨਵੇਂ ਸਾਲ ਨੂੰ ਲਾਵਾਂਗੇ। ਚਲੋ ਆਪਣੀ ਕਿਸਮਤ ਦੇ ਵਿੱਚ ਨਹੀਂ ਸੀ। ਕਿੰਨੀਆਂ ਬਚੀਆਂ ਵਾ? ਤਿੰਨ ਬਚੀਆਂ ਹਨਾ?
ਵਾਈਟ ਤਿੰਨ ਬਚੀਆਂ, ਮਲਟੀ ਕਲਰ ਖਣੀ ਛੇ ਆ।
ਹਾਂ ਵੀ ਇਹ ਵੀ ਕਾਫੀ ਟੁੱਟ ਗਈਆਂ। ਹੁਣ ਇਹ ਕਿਸੇ ਦੇ ਪੈਰ 'ਚ ਨਾ ਵੱਜ ਜਾਵੇ। ਸਾਰੀਆਂ ਇਕੱਠੀਆਂ ਕਰਕੇ ਹੁਣ ਇਹ ਵੀ ਆਪਾਂ ਨੂੰ ਸਿੱਟਣੀ ਪੈਣੀ ਆ ਕਿਉਂਕਿ ਇਹਦੀ ਟੁੱਟ ਗਈ। ਅਰੇ ਮੈਨੂੰ ਆਈ ਨਹੀਂ ਸਮਝ ਆਉਂਦੀ ਆ ਲੱਕੜ ਕਿਵੇਂ ਟੁੱਟੀ ਇਹਦੀ, ਕਿੰਨੀ ਮਜ਼ਬੂਤ ਵਾ ਹਨਾ, ਕਿੱਦਾਂ ਇਹਦੇ ਉੱਤੋਂ ਲਹਿ ਗਈਆਂ। ਜਾਂ ਤਾਂ ਫਰਿੱਜ ਦੇ ਉੱਤੇ ਡਿੱਗ ਪਈ ਇਹਦੇ ਇਹਦੇ ਨਾਲ ਲਹਿ ਗਿਆ ਸਾਰਾ।
ਹੂੰ।
ਚਲੋ ਕੋਈ ਨਾ, ਵੱਡੀ ਮੁਸੀਬਤ ਟਲ ਗਈ। ਕਹਿੰਦੇ ਹੁੰਦੇ ਸੱਚ ਵੀ ਕੋਈ ਮੁਸੀਬਤ ਮੁਸੀਬਤ ਟਲ ਗਈ, ਥੋੜਾ ਹੀ ਨੁਕਸਾਨ ਹੋਇਆ ਇਹ। ਤੈਨੂੰ ਪੁਰਾਣੀਆਂ ਕਹਾਵਤਾਂ ਦਾ ਪਤਾ ਨਹੀਂਗਾ। Sat sri akal ji sarea nu, ਸਵਾਗਤ ਹੈ ਜੀ ਤੁਹਾਡਾ ਨਵੇਂ ਸਾਲ ਦੀ ਨਵੀਂ ਸਵੇਰ ਦੇ ਨਾਲ। ਦਿਨ ਅੱਜ ਬਹੁਤ ਸੋਹਣਾ ਵਾ, ਧੁੱਪ ਬਹੁਤ ਸੋਹਣੀ ਆ ਤੇ ਅਸੀਂ ਹੁਣ ਚੱਲੇ ਸੀਗੇ ਗੁਰੂ ਘਰ ਮੱਥਾ ਟੇਕਣ ਵਾਸਤੇ। ਮੈਂ ਅੱਜ ਮਾਰਨਿੰਗ ਦੇ ਵਿੱਚ ਜਲਦੀ ਉੱਠੀ ਸੀ। ਤੁਹਾਨੂੰ ਪਤਾ ਹੀ ਆ ਨਵਾਂ ਸਾਲ ਆ ਤੇ ਆਪਾਂ ਨੂੰ ਅੱਜ ਵਧੀਆ ਵਧੀਆ ਕੰਮ ਕਰਨੇ ਚਾਹੀਦੇ ਆ ਤਾਂ ਕਿ ਸਾਰਾ ਸਾਲ ਆਪਣਾ ਵਧੀਆ ਬਤੀਤ ਹੋਵੇ। ਹੁਣ ਅਸੀਂ ਚੱਲੇ ਹਾਂ ਗੁਰੂ ਘਰ ਮੱਥਾ ਟੇਕਣ ਵਾਸਤੇ। ਉਸ ਤੋਂ ਪਹਿਲਾਂ ਆਪਾਂ ਘਰੇ ਵੀ ਮੱਥਾ ਟੇਕਾਂਗੇ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ ਕਿਉਂਕਿ ਪਿਛਲਾ ਸਾਲ ਵੀ ਸਾਡਾ ਬਹੁਤ ਸੋਹਣਾ ਬਤੀਤ ਹੋਇਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਤੇ ਆਉਣ ਵਾਲਾ ਸਮਾਂ ਵੀ ਇੱਦਾਂ ਹੀ ਬਤੀਤ ਹੋਵੇ ਤੇ ਤੁਹਾਡਾ ਸਾਰਿਆਂ ਦਾ ਵੀ ਸਮਾਂ ਖੁਸ਼ੀਆਂ ਭਰਿਆ ਹੋਵੇ ਤੇ ਤੰਦਰੁਸਤੀ ਹੋਵੇ ਸਾਰੇ ਪਰਿਵਾਰਾਂ ਨੂੰ। ਤੇ ਸਾਡੇ ਸਾਰੇ ਪਰਿਵਾਰ ਵੱਲੋਂ, ਧਾਲੀਵਾਲ ਫੈਮਿਲੀ ਵੱਲੋਂ ਤੁਹਾਨੂੰ ਹੈਪੀ ਨਿਊ ਈਅਰ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਮੇਰੀ ਡੇਲੀ ਮਾਰਨਿੰਗ ਦੀ ਰੂਟੀਨ ਹੁੰਦੀ ਹੈ, ਜਿੱਦਣ ਦਿਨ ਬਹੁਤ ਵਧੀਆ ਹੋਵੇ ਤਾਂ ਮੈਂ ਜੋ ਵੀ ਸਾਡੇ ਸਬਜ਼ੀਆਂ ਲਾਈਆਂ ਵਾ ਜਾਂ ਫਿਰ ਥੱਲੇ ਆ ਕੇ ਥੋੜ੍ਹਾ ਥੋੜ੍ਹਾ ਰਾਊਂਡ ਜਿਹਾ ਮਾਰਦੀ ਹੁੰਦੀ, ਦੇਖਦੇ ਹੁੰਦੇ ਆ। ਜੋ ਵੀ ਵੀ ਉੱਠ ਕੇ ਆ ਗਿਆ, ਅੱਜ ਮੈਂ ਇਹਨਾਂ ਨੂੰ ਵੀ ਜਲਦੀ ਉਠਾਇਆ ਵਾ। ਦੇਖੋ ਪੁੱਤ ਇੱਧਰ, ਹੈਪੀ ਨਿਊ ਇਅਰ।
ਇਹ ਥੋੜਾ ਜਿਹਾ ਨਵੇਂ ਸਾਲ ਵਾਲੇ ਦਿਨ ਉਦਾਸ ਵਾ। ਇਹਦਾ ਫੇਵਰੇਟ ਵਾ ਇਹ ਵਾਲਾ ਦਰਖਤ। ਇਹਦੇ ਤੇ ਨਾ ਬਹੁਤ ਵਧੀਆ ਫਰੂਟ ਲੱਗਦਾ ਏ, ਅੰਬ ਵਾਂਗੂ ਹੁੰਦਾ ਏ, ਤੇ ਪਰ ਨਾ ਉਹ ਦੋ ਸਾਲ ਹੋ ਗਏ ਖਰਾਬ ਹੋ ਜਾਂਦਾ ਏ, ਇੱਦਾਂ ਸੁੰਡ ਜੇ ਪੈ ਜਾਂਦੇ। ਇਸ ਕਰਕੇ ਇਹਦੀ ਕੱਲ੍ਹ ਕਟਿੰਗ ਕੀਤੀ ਹੈ ਮਾਲਕ ਨੇ ਤੇ ਮੇਰੇ ਹਸਬੈਂਡ ਨੇ। ਤੇ ਇਹ ਥੋੜ੍ਹਾ ਜਿਹਾ ਅੱਜ ਸੈਡ ਵਾ ਵੀ ਮੇਰਾ ਦਰਖਤ ਕਾਹਤੋਂ ਵੱਢ ਦਿੱਤਾ। ਤੇ ਹੁਣ ਇਹਦੇ ਤੇ ਵਧੀਆ ਫਰੂਟ ਲੱਗੂਗਾ। ਮਾਰਨਿੰਗ ਦੇ ਵਿੱਚ ਡੇਲੀ ਮੇਰੀ ਰੂਟੀਨ ਆ, ਮੈਂ ਥੋੜ੍ਹਾ ਥੋੜ੍ਹਾ ਇੱਥੇ ਆ ਕੇ ਸਾਰਾ ਜੋ ਵੀ ਅਸੀਂ ਬੀਜਿਆ ਵਾ ਦੇਖ ਕੇ ਜਾਂਦੀ ਹੁੰਦੀ ਆ। ਪਹਾੜੀਆਂ ਦੇਖੋ ਸਾਡੇ ਘਰ ਕੋਲੋਂ ਕਿੰਨੀਆਂ ਵਧੀਆ ਲੱਗਦੀਆਂ। ਥੋੜ੍ਹੀ ਥੋੜ੍ਹੀ ਹਵਾ ਵੀ ਅੱਜ ਚੱਲੀ ਜਾਂਦੀ ਆ ਤੇ ਉੱਦਾਂ ਧੁੱਪ ਬਹੁਤ ਸੋਹਣੀ ਆ।
ਜਦ ਮੈਨੂੰ ਠੰਡ ਲੱਗਦੀ, ਮੈਂ ਉੱਤੇ ਚੱਲਦਾ, ਮੈਨੂੰ ਗਰਮੀ ਆ ਜਾਂਦੀ, ਹੁਣ ਉੱਤਰ ਠੰਡ ਨਿਕਲ।
ਅੱਛਾ ਠੀਕ ਆ, ਕੋਈ ਨਹੀਂ, ਇਹਦੇ ਤੇ ਉਤਰੇ ਪੁੱਤ। ਚਲ ਆ ਜਾਓ ਮੌਂਕੀ, ਚੱਲੀਏ ਗੁਰੂ ਘਰ ਤਿਆਰ ਹੋ ਕੇ।
ਉਹਨਾਂ ਨੇ ਉਹ ਵੀ ਇਹ ਕੱਟਦਾ ਜਿੱਦਾਂ ਮੈਂ ਉੱਤਰਦਾ ਹੁੰਦਾ।
ਹਾਂ, ਉਤਰਦਾ ਹੁੰਦਾ ਇਹ। ਫਿਰ ਜਦੋਂ ਵੀ ਧੁੱਪ ਹੁੰਦੀ ਇੱਥੇ ਹੀ ਬੈਠਾ ਰਹਿੰਦਾ ਆ ਕੇ, ਜਾਂ ਪੀਂਘ ਝੂੰਟ ਲੈਂਦਾ ਏ। ਉੱਤਰ ਜਾਓਗੇ ਕਿ ਮੰਮਾ ਤਾਰੇ? ਆ ਜਾਓ। ਚੱਲ ਫਿਰ ਮੈਂ ਉੱਪਰ ਚੱਲੀ ਹਾਂ, ਠੀਕ ਆ? ਆ ਜਾਓ ਜਲਦੀ ਉਤਰੋ। ਹਾਂ ਓਕੇ, ਬਰਾਵੋ ਬਰਾਬੀਸਿਮੋ, ਆ ਜਾਓ, ਗੁੱਡ ਬੁਆਏ ਆ। ਚਲੋ ਚੱਲੀਏ। ਹਵਾ ਬਹੁਤ ਠੰਡੀ ਆ ਵੈਸੇ ਅੱਜ।
ਤੂੰ ਕੌਣ
ਹੁਣ ਕੀ ਕਰਨਾ ਬੋਲ। ਦਿਨ ਅੱਜ ਹੈਗਾ ਵੀਰਵਾਰ ਤੇ ਇੱਕ ਤਰੀਕ ਹੈ। ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਵੀ ਦੀਦੀ ਤੁਸੀਂ ਤਰੀਕ ਤੇ ਦਿਨ ਵੀ ਦੱਸਿਆ ਕਰੋ ਬਲੌਗ ਦੇ ਵਿੱਚ। ਸੌਰੀ ਭੈਣੇ, ਕਮੈਂਟ ਤਾਂ ਮੈਂ ਤੁਹਾਡਾ ਪੜ੍ਹ ਲਿਆ ਸੀਗਾ, ਪਰ ਕਈ ਵਾਰ ਤੁਹਾਨੂੰ ਪਤਾ ਮੈਂ ਫੈਮਿਲੀ ਵਾਲੀ, ਮੇਰੇ ਤੋਂ ਡੇਲੀ ਬਲੌਗ ਅਪਲੋਡ ਨਹੀਂ ਵੀ ਹੁੰਦੇ, ਕਈ ਵਾਰ ਥੋੜ੍ਹੇ ਜਿਹੇ ਪੁਰਾਣੇ ਬਲੌਗ ਵੀ ਹੁੰਦੇ ਆ। ਆਪਾਂ ਕੋਸ਼ਿਸ਼ ਕਰਾਂਗੇ ਜਦੋਂ ਸਾਰੇ ਬਲੌਗ ਅਪਲੋਡ ਕਰ ਦਿੱਤੇ, ਫਿਰ ਜਦੋਂ ਨਵੇਂ ਸ਼ੁਰੂ ਕਰਾਂਗੇ ਉਹਦੇ ਵਿੱਚ ਮੈਂ ਤਰੀਕ ਤੇ ਟਾਈਮ ਜ਼ਰੂਰ ਦੱਸਿਆ ਕਰੂੰਗੀ। ਸੌਰੀ ਫੀਲ ਕਰਦੀ ਹਾਂ ਮੈਂ ਭੈਣੇ ਤੁਹਾਡੇ ਤੋਂ। ਅੱਜ ਦਾ ਬਲੌਗ ਆਪਣਾ ਨਵਾਂ ਹੀ ਆ, ਇਹ ਮੈਂ ਜਲਦੀ ਅਪਲੋਡ ਕਰੂੰਗੀ, ਇੱਕ ਦਿਨ ਬਾਅਦ ਆਊਗਾ ਤੁਹਾਡੇ ਕੋਲ। ਜਿਵੇਂ ਅੱਜ ਇੱਕ ਤਰੀਕ ਆ, ਕੱਲ੍ਹ ਨੂੰ ਆਊਗਾ ਦੋ ਤਰੀਕ ਨੂੰ। ਤੇ ਇੱਕ ਤਰੀਕ ਤੇ ਅੱਜ ਵੀਰਵਾਰ ਵਾ, ਇਟਾਲੀਅਨ 'ਚ ਜੋਵੇਦੀ ਕਹਿ ਦਿੰਦੇ ਆ। ਓਕੇ ਜੀ, ਜੁੜੇ ਰਹੋ ਜੀ ਤੁਸੀਂ ਸਾਡੇ ਬਲੌਗ ਦੇ ਨਾਲ। ਜੇਕਰ ਸਾਡਾ ਬਲੌਗ ਵਧੀਆ ਲੱਗੂਗਾ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੁਣ ਆਪਾਂ ਚੱਲ ਕੇ ਪਹਿਲਾਂ ਘਰੇ ਮੱਥਾ ਟੇਕਦੇ ਹਾਂ, ਉਸ ਤੋਂ ਬਾਅਦ ਤਿਆਰ ਹੋ ਕੇ ਫਿਰ ਆਪਾਂ ਗੁਰੂ ਘਰ ਚੱਲਦੇ ਹਾਂ। ਇੱਧਰ ਆਪਣੀ ਹਰੀ ਹਰੀ ਕਣਕ, ਦੋ ਹਜ਼ਾਰ ਛੱਬੀ ਦੀ ਸਵੇਰ ਆਪਾਂ ਸ਼ੁਰੂ ਕੀਤੀ ਆ ਗ੍ਰੀਨ ਗ੍ਰੀਨ ਵਿਊ ਦੇ ਨਾਲ। ਦੇਖੋ ਸਾਰੇ ਪਾਸੇ ਗ੍ਰੀਨ ਗ੍ਰੀਨ, ਇੱਧਰ ਵੀ ਗ੍ਰੀਨ। ਇਹ ਆ ਬਰਸੀਨ, ਜਿਹੜੀ ਉੱਥੇ ਜ਼ਮੀਨ ਵਾਹੀ ਆ ਉਹਦੇ ਵਿੱਚ ਪੇਠੇ ਤੇ ਮੱਕੀ ਬੀਜਣੀ ਆ। ਤੇ ਗਰਮੀਆਂ ਦੇ ਵਿੱਚ ਤੁਹਾਨੂੰ ਆਪਾਂ ਛੱਲੀਆਂ ਵੀ ਦਿਖਾਵਾਂਗੇ, ਸਾਡੇ ਬਹੁਤ ਛੱਲੀਆਂ ਹੁੰਦੀਆਂ। ਇੰਡੀਆ ਦੇ ਵਿੱਚ ਤਾਂ ਕਣਕ ਕਾਫੀ ਵੱਡੀ ਹੋ ਗਈ ਹੋਊਗੀ, ਪਰ ਹਜੇ ਇੱਥੇ ਬਹੁਤ ਛੋਟੀ ਆ। ਇੰਡੀਆ 'ਚ ਤਾਂ ਕਾਫੀ ਟਾਈਮ ਪਹਿਲਾਂ ਕਣਕ ਵੱਢ ਲੈਂਦੇ ਆ, ਪਰ ਇੱਥੇ ਇੰਡੀਆ ਨਾਲੋਂ ਦੋ ਮਹੀਨਿਆਂ ਦਾ ਫਰਕ ਹੁੰਦਾ ਹੀ ਹੋਊਗਾ। ਬਾਕੀ ਜਦੋਂ ਵੱਡੀ ਹੋ ਗਈ ਵੱਢਾਂਗੇ ਤੇ ਉਦੋਂ ਫਿਰ ਤੁਹਾਨੂੰ ਮੈਂ ਦਿਖਾਊਂਗੀ ਕਦੋਂ ਵੱਢਦੇ ਆ। ਇੱਧਰ ਵੀ ਦੇਖੋ, ਸਾਰਾ ਗ੍ਰੀਨ ਗ੍ਰੀਨ। ਇਹ ਹੈਗੇ ਸਾਰੇ ਜੈਤੂਨ ਦੇ ਦਰਖਤ। ਇੱਧਰ ਵੀ ਜੈਤੂਨ ਦੇ ਦਰਖਤ ਵਾ, ਇੱਧਰਲੀ ਸਾਈਡ ਵੀ ਜੈਤੂਨ ਦੇ ਦਰਖਤ ਵਾ। ਘਰ ਤੋਂ ਜਿਹੜਾ ਉੱਧਰਲੀ ਸਾਈਡ ਵਾ, ਉੱਧਰ ਵੀ ਸਾਰੇ ਜੈਤੂਨ ਦੇ ਦਰਖਤ ਵਾ। ਸਾਡੇ ਜਿਵੇਂ ਕਿ ਘਰ ਦਾ ਹੀ ਤੇਲ ਹੁੰਦਾ ਜੈਤੂਨ ਦਾ। ਗੁਰਬਾਣੀ ਆਪਾਂ ਸਵੇਰੇ ਹੀ ਚਲਾ ਦਿੱਤੀ। ਇੱਧਰ ਜੈਸਮੀਨ ਆਪਦਾ ਸੂਟ ਪ੍ਰੈਸ ਕਰਦੀ ਹੈ। ਹੈਪੀ ਨਿਊ ਇਅਰ ਮੁੰਡੀ। ਆਪਣੇ ਕਾਫੀ ਸਾਰੇ ਕੰਮ ਆਪ ਹੀ ਕਰ ਲੈਂਦੇ ਆ। ਹੁਣ ਆਪਾਂ ਬਾਬਾ ਜੀ ਦੀ ਜਿਹੜੀ ਬਾਰੀ ਆ ਸਾਰੀ ਸਾਫ਼ ਕਰਨੀ ਆ। ਟਿਸ਼ੂ ਪੇਪਰ ਹੁੰਦੇ ਆ ਨਾ ਸਾਰੇ, ਆਪਾਂ ਇਹ ਚੱਕ ਕੇ ਨਵੇਂ ਵਿਛਾਉਂਦੇ ਆ। ਗੁਰੂ ਮਾਨਿਓ ਗ੍ਰੰਥ। ਆਪਾਂ ਨਵਾਂ ਕਾਰ ਤਾਂ ਲਿਆਂਦਾ ਤੇ ਸਾਰੇ ਆਪਾਂ ਹੁਣੇ ਵਿਛਾਉਂਦੇ ਆ ਸਾਫ਼ ਕਰਕੇ। ਗੁਰੂ ਮਾਨਿਓ ਗ੍ਰੰਥ। ਜਦੋਂ ਮੈਂ ਇਟਲੀ ਦੇ ਵਿੱਚ ਪਹਿਲੀ ਵਾਰ ਆਈ ਹਾਂ ਤਾਂ ਮੇਰੇ ਹਸਬੈਂਡ ਕੋਲ ਇਕੱਲੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਆਹ ਵਾਲੀ ਫੋਟੋ ਸੀ। ਬਾਕੀ ਅਸੀਂ ਹੌਲੀ ਹੌਲੀ ਸਾਰੇ ਬਾਬਾ ਜੀ ਦੇ ਸਰੂਪ ਲੈ ਕੇ ਆਂਦੇ ਆ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਜਿਹੜੇ ਭੈਣ ਭਰਾ ਸਾਡੀਆਂ ਵੀਡੀਓ ਵੀ ਦੇਖਦੇ ਆ ਉਹਨਾਂ ਲਈ ਵੀ। ਤੇ ਅੱਜ ਦੇ ਦਿਨ ਬਹੁਤ ਸਾਰੇ ਪਿੰਡਾਂ ਦੇ ਵਿੱਚ ਨਗਰ ਕੀਰਤਨ ਵੀ ਸੀ। ਸਾਡੇ ਪਿੰਡ ਵੀ ਨਵੇਂ ਸਾਲ ਵਾਲੇ ਦਿਨ ਨਗਰ ਕੀਰਤਨ ਹੁੰਦਾ ਹੈ ਹਰ ਸਾਲ। ਤੇ ਬਾਕੀ ਕਮੈਂਟ ਕਰਕੇ ਦੱਸਿਓ ਤੁਸੀਂ, ਤੁਹਾਡੇ ਵੀ ਪਿੰਡ ਦੇ ਵਿੱਚ ਹੁੰਦਾ ਹੈ ਵੀ ਜਾਂ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਨਗਰ ਕੀਰਤਨ ਹੁੰਦਾ ਅੱਜ ਦੇ ਦਿਨ। ਆਪਾਂ ਤਾਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜਿੱਦਾਂ ਸਾਡਾ ਪੁਰਾਣਾ ਸਾਲ ਬਤੀਤ ਹੋਇਆ, ਬਹੁਤ ਖੁਸ਼ੀਆਂ ਭਰਿਆ ਅਤੇ ਸਾਨੂੰ ਵਾਹਿਗੁਰੂ ਜੀ ਨੇ ਬਹੁਤ ਕੁਛ ਦਿੱਤਾ ਅਤੇ ਤੁਹਾਡੇ ਵਰਗੇ ਭੈਣ ਭਰਾ ਵੀ ਸਾਨੂੰ ਮਿਲੇ ਆ ਇੰਨਾ ਪਿਆਰ ਕਰਨ ਵਾਲੇ, ਅਤੇ ਦੋ ਹਜ਼ਾਰ ਛੱਬੀ ਵੀ ਇਸੇ ਤਰ੍ਹਾਂ ਖੁਸ਼ੀਆਂ ਭਰਿਆ ਹੋਵੇ ਅਤੇ ਵਾਹਿਗੁਰੂ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਮੈਂ ਆਪਣਾ ਸੂਟ ਪ੍ਰੈਸ ਕਰ ਲਿਆ ਸੀ। ਮੈਂ ਪਾਉਣਾ ਅੱਜ ਬਲੈਕ ਸੂਟ। ਜਦੋਂ ਹੁਣ ਮੈਂ ਇੰਡੀਆ ਤੋਂ ਆਈ ਸੀ ਤਾਂ ਮੈਂ ਨਵਾਂ ਸਟਿਚ ਕਰਵਾ ਕੇ ਲਿਆਈ ਸੀ। ਹੈਵੀ ਬਹੁਤ ਵਾ ਇਹ, ਕਦੇ ਕਦੇ ਪਾਏ ਜਾਂਦੇ ਹੈਵੀ। ਫਿਰ ਮੈਂ ਕਿਹਾ ਅੱਜ ਨਵਾਂ ਸਾਲ ਆ ਤਾਂ ਫਿਰ ਆਪਾਂ ਨਵਾਂ ਸੂਟ ਪਾਉਂਦੇ ਹਾਂ। ਪਟਾਕੇ ਨਾਲ ਲੈ ਕੇ ਜਾਣੇ ਆ? ਹੁਣ ਨਹੀਂ ਪੁੱਤ ਚਲਾਉਣ ਦੇਣੇ ਗੁਰੂ ਘਰ ਦੇ ਵਿੱਚ, ਕਿਉਂਕਿ ਨਾ ਇੱਥੇ ਪਰਮਿਸ਼ਨ ਨਹੀਂ ਹੁੰਦੀ ਮਾਰਨਿੰਗ ਦੇ ਵਿੱਚ, ਸਵੇਰੇ ਨਹੀਂ ਆਪਾਂ ਜੋ ਵੀ ਰਾਤ ਨੂੰ ਉਹਨਾਂ ਨੂੰ ਪਰਮਿਸ਼ਨ ਹੁੰਦੀ ਆ, ਰਾਤ ਨੂੰ ਚਲਾ ਸਕਦੇ। ਹੁਣ ਰੱਖ ਦਿਓ ਘਰੇ, ਘਰੇ ਆ ਕੇ ਚਲਾ ਲਾਂਗੇ ਆਪਾਂ।
ਗੁਰਦੁਆਰੇ ਵੀ ਚਲਾਉਣੇ ਹੁੰਦੇ ਆ।
ਗੁਰੂ ਘਰ ਜਾਣ ਵਾਸਤੇ ਹੋ ਗਏ ਅਸੀਂ ਤਿਆਰ। ਅੱਜ ਆਪਾਂ ਚੱਲੇ ਆ ਬਲੇਤਰੀ ਵਾਲੇ ਗੁਰੂ ਘਰ। ਸਾਡੇ ਨੇੜੇ ਨੇੜੇ ਤਿੰਨ ਗੁਰੂ ਘਰ ਵਾ। ਜਿਹੜਾ ਆਪਾਂ ਪਹਿਲਾਂ ਇੱਕ ਬਲੌਗ ਪਾਇਆ ਸੀ ਉਹ ਹੈਗਾ ਵਾ ਜਸਤੇਰਨਾ ਗੁਰੂ ਘਰ, ਇੱਕ ਹੈਗਾ ਅਪਰੀਲੀਆ ਦੇ ਵਿੱਚ ਗੁਰੂ ਘਰ। ਅੱਜ ਜਿਹੜੇ ਗੁਰੂ ਘਰ ਚੱਲੇ ਆ ਉਹ ਹੈਗਾ ਬਲੇਤਰੀ ਦੇ ਵਿੱਚ। ਇਸ ਟਾਈਮ ਤਾਂ ਇਟਲੀ ਦੇ ਵਿੱਚ ਬਹੁਤ ਗੁਰੂ ਘਰ ਵਾ। ਬਾਕੀ ਤੁਹਾਨੂੰ ਉੱਥੇ ਚੱਲ ਕੇ ਵੀ ਆਪਾਂ ਸੰਗਤਾਂ ਦੇ ਦਰਸ਼ਨ ਕਰਾਵਾਂਗੇ ਵੀ ਇਟਲੀ ਦੇ ਵਿੱਚ ਕਿੰਨੇ ਪੰਜਾਬੀ ਆ। ਬਾਕੀ ਜਿਹੜੇ ਸ਼ਹਿਰ ਦੇ ਵਿੱਚ ਅਸੀਂ ਰਹਿੰਦੇ ਹਾਂ ਅਪਰੀਲੀਆ ਵਿੱਚ, ਇੱਥੇ ਬਹੁਤ ਪੰਜਾਬੀ ਆ, ਬਲੇਤਰੀ ਵੀ ਬਹੁਤ ਪੰਜਾਬੀ ਆ, ਚਿਸਤੇਰਨਾ 'ਚ ਵੀ ਬਹੁਤ ਪੰਜਾਬੀ ਆ।
ਜਿੱਧਰ ਅਸੀਂ ਆਪਣੇ ਬ੍ਰਦਰ ਵੱਲੀ ਗਏ ਸੀ, ਉੱਧਰ ਨਹੀਂ ਕੋਈ ਵੀ ਇੰਡੀਅਨ ਹੈਗਾ। ਉਹ ਸਾਡਾ ਬਲੌਗ ਹਜੇ ਆਊਗਾ, ਪੈਂਡਿੰਗ ਆ, ਅਤੇ ਆਪਾਂ ਨਵੇਂ ਸਾਲ ਵਾਲਾ ਜਲਦੀ ਅਪਲੋਡ ਕਰਾਂਗੇ। ਉੱਥੇ ਮੈਂ ਕੋਈ ਵੀ ਪੰਜਾਬੀ ਨਹੀਂ ਦੇਖਿਆ ਆਪਣਾ। ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਵਾ ਵੀ ਇਸ ਟਾਈਮ ਇਟਲੀ ਦੇ ਵਿੱਚ ਇੰਨੇ ਗੁਰੂ ਘਰ ਵਾ, ਕਿਉਂਕਿ ਆਪਾਂ ਨੂੰ ਹੁੰਦਾ ਹੀ ਆ ਵੀ ਜਦੋਂ ਕੋਈ ਨਵਾਂ ਸਾਲ ਵਾ, ਲੋਹੜੀ ਆ, ਦੀਵਾਲੀ ਆ, ਤਾਂ ਆਪਾਂ ਗੁਰੂ ਘਰ ਚੱਲ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ, ਗੁਰਬਾਣੀ ਸੁਣੀਏ, ਨਾ। ਕਈ ਵਾਰ ਘਰ ਦੇ ਵਿੱਚ ਉਨਾ ਮਨ ਨਹੀਂ ਵੀ ਲੱਗਦਾ, ਜਦੋਂ ਆਪਾਂ ਉੱਥੇ ਕੀਰਤਨ ਸੁਣਦੇ ਹਾਂ ਤਾਂ ਬਹੁਤ ਜ਼ਿਆਦਾ ਮਨ ਨੂੰ ਸਕੂਨ ਹੁੰਦਾ ਹੈ। ਕਈ ਤਰ੍ਹਾਂ ਦੇ ਆਪਾਂ ਭੈਣ ਭਰਾਵਾਂ ਨੂੰ ਮਿਲਦੇ ਹਾਂ। ਅਤੇ ਬਾਕੀ ਤੁਸੀਂ ਸਾਡੇ ਬਲੌਗ ਨਾਲ ਜੁੜੇ ਰਹੋ, ਉੱਥੇ ਚੱਲ ਕੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਘਰ ਦੇ। ਓਕੇ ਜੀ, ਮਿਲਦੇ ਫਿਰ ਆਪਾਂ ਤੁਹਾਨੂੰ ਗੁਰੂ ਘਰ ਚੱਲ ਕੇ। ਬਾਹਰ ਜਾਣ ਤੋਂ ਪਹਿਲਾਂ ਸਾਡਾ ਮੇਨ ਕੰਮ ਹੁੰਦਾ ਏ ਵੀ ਘਰ ਦੇ ਸਾਰੇ ਸ਼ੀਸ਼ੇ ਬਾਰੀਆਂ ਬੰਦ ਕਰਨੀਆਂ ਆਪਾਂ, ਨਹੀਂ ਤਾਂ ਨਾ ਹਵਾ ਬਹੁਤ ਤੇਜ਼ ਚੱਲਦੀ ਆ, ਵੱਜੀ ਜਾਂਦੀਆਂ ਰਹਿੰਦੀਆਂ ਵਾ। ਥੋੜ੍ਹੀ ਥੋੜ੍ਹੀ ਧੁੱਪ ਵੀ ਆਈ ਜਾਊਗੀ। ਗਿਆਰਾਂ ਵੱਜ ਗਏ ਆ, ਬਸ ਇੱਥੋਂ ਦਸ ਮਿੰਟ ਦਾ ਰਸਤਾ ਹੀ ਆ, ਦਸ ਮਿੰਟ ਦੇ ਵਿੱਚ ਵਿੱਚ ਆਪਾਂ ਪਹੁੰਚ ਜਾਣਾ। ਲਾਈਟ ਔਨ ਕਰ ਦਈਏ। ਜੋ ਵੀ ਰੁਮਾਲ ਦੇਖੀ ਪੁੱਤ ਇੱਥੇ ਆ, ਨਹੀਂ ਮੈਂ ਉੱਪਰੋਂ ਚੱਕ ਲਿਆਵਾਂ।
ਨਹੀਂ,
ਹੈਂ, ਥੋੜ੍ਹੀਆਂ ਗੱਡੀਆਂ ਆਈਆਂ ਹਜੇ।
ਇਹ ਤੁਹਾਨੂੰ ਥੋੜ੍ਹੀਆਂ ਲੱਗਦੀਆਂ।
ਪਹੁੰਚ ਗਏ ਆਪਾਂ ਗੁਰੂ ਘਰ। ਹਜੇ ਸੰਗਤ ਬਹੁਤ ਘੱਟ ਆਈ ਆ, ਹੌਲੀ ਹੌਲੀ ਆਊਗੀ। ਪਾਠ ਹੋਈ ਜਾਂਦਾ ਹੈ। ਚਲੋ ਸੱਚੇ ਪਾਤਸ਼ਾਹ ਜੀਓ। ਪਹਿਲਾਂ ਆਪਾਂ ਜੋੜੇ ਲਾ ਦਈਏ। ਇਹਦਾ ਫੇਵਰੇਟ ਵਾ ਇੰਗਲੈਂਡ ਵਾਲਾ ਰੁਮਾਲ ਕਿ ਕੈਨੇਡਾ ਵਾਲਾ ਵਾ?
ਇੰਗਲੈਂਡ।
ਇੰਗਲੈਂਡ ਵਾਲਾ ਹੈ। ਇਦਾਂ ਨਾ, ਇਹ ਰੈੱਡ ਕਲਰ ਦਾ ਹੀ ਬੰਨ੍ਹਦਾ ਹੁੰਦਾ।
ਹਾਂ, ਠੰਡੇ ਹੱਥ।
ਠੰਡਾ ਹੈਗੀ। ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਨਵੇਂ ਸਾਲ ਦੀਆਂ ਜੀ।
ਆਂਟੀ ਸਤਿ ਸ਼੍ਰੀ ਅਕਾਲ। ਆਂਟੀ ਸਤਿ ਸ਼੍ਰੀ ਅਕਾਲ। ਵਧੀਆ, ਤੁਸੀਂ ਕਿਵੇਂ? ਤੁਹਾਨੂੰ ਵੀ।
ਗਰੀਬ ਨਿਵਾਜ, ਗਰੀਬ ਨਿਵਾਜ ਜੀਓ, ਤਾਰਾ ਜੀਓ, ਕਰੋ ਕਿਰਪਾ, ਕਿਰਪਾ,
ਮੂਹਰੇ ਉੱਥੇ ਬਹਿੰਦੇ ਆ।
ਕਿਰਪਾ।
ਮਾਨਵ ਇੰਦਰ ਸਰਸ਼ਤਰਾ।
ਹੁਣ ਆਪਾਂ ਚੱਲੇ ਆ ਲੰਗਰ ਹਾਲ ਦੇ ਵਿੱਚ, ਚਾਹ ਪਕੌੜਿਆਂ ਦਾ ਲੰਗਰ ਛਕਦੇ ਆ। ਜੁਬੀ ਤਾਂ ਪਹਿਲਾਂ ਹੀ ਬੈਠਾ ਜਾ ਕੇ ਹੈ ਨਾ। ਥੋੜ੍ਹੀ ਥੋੜ੍ਹੀ ਸੰਗਤ ਆਉਣੀ ਸ਼ੁਰੂ ਹੋ ਗਈ ਆ ਹੁਣ। ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ।
ਮਿੱਠਾ ਜੀ।
ਰੱਖ ਦਿਓ ਇੱਕ।
ਮੁਬਾਰਕਾਂ ਭੈਣੇ ਤੈਨੂੰ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ ਮੁਬਾਰਕਾਂ ਜੀ। ਜੀ ਪਾਤਸ਼ਾਹ ਜੀ ਸਤਿ।
ਜੂਵੀ ਵੀ ਹੁਣ ਸਾਡੇ ਕੋਲੇ ਆ ਕੇ ਬਹਿ ਗਿਆ, ਉਹ ਵੀ ਆ ਗਈ ਗੁਰਨੂਰ। Happy new year ਵੀਰ ਜੀ, ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਸਾਢੇ ਬਾਰਾਂ ਹੋ ਗਏ, ਹੁਣ ਸੰਗਤ ਆਉਣੀ ਸ਼ੁਰੂ ਹੋਈ ਆ।
ਪਿੱਛਾ ਪੁਰਖ ਸਰਬ ਸੁਖ ਦਾਤਾ ਹਰ ਜਾ ਕੇ ਬਸੈ ਪ੍ਰਭ ਤੇ
ਠੰਡ ਬਹੁਤ ਹੋ ਗਈ, ਪਹਿਲਾਂ ਧੁੱਪ ਬਹੁਤ ਸੋਹਣੀ ਸੀ, ਹੁਣ ਬੱਦਲ ਹੋਣੇ ਸ਼ੁਰੂ ਹੋ ਗਏ। ਬਸ ਵਾਹਿਗੁਰੂ ਜੀ ਕਰੇ ਮੀਂਹ ਨਾ ਆਵੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਕਿ ਦੋ ਹਜ਼ਾਰ ਪੱਚੀ ਸਤਿਗੁਰੂ ਜੀ ਦੇ ਭਾਣੇ ਅੰਦਰ ਬਤੀਤ ਹੋਇਆ, ਚੜਿਆ ਦੋ ਹਜ਼ਾਰ ਛੱਬੀ। ਅਰਦਾਸ ਬੇਨਤੀ ਕਰਨੀ ਹੈ, ਸੱਚੇ ਪਾਤਸ਼ਾਹ ਦੋ ਹਜ਼ਾਰ ਛੱਬੀ ਚੜਿਆ, ਇਹ ਵੀ ਆਪ ਜੀ ਦੇ ਚਰਨਾਂ ਦੇ ਵਿੱਚ ਹੀ ਬਤੀਤ ਹੋਵੇ। ਆਪ ਜੀ ਦੀ ਇੰਨੀ ਕਿਰਪਾ ਹੋਵੇ ਕਿ ਇਸ ਸਾਲ ਦੇ ਵਿੱਚ ਅਸੀਂ ਆਪ ਜੀ ਦੇ ਚਰਨਾਂ ਦੇ ਨਾਲ ਜੁੜ ਜਾਈਏ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜਿਓ ਦੂਜਾ ਕੌਣ ਧਿਆਈਐ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਆਨੰਦ ਪਿਆ
ਮੇਰੀ ਮਾਏ ਸਤਿਗੁਰੂ ਮੈਂ ਪਾਇ, ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਸਤਿਗੁਰ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣਿਆ।
Happy new year.
ਦੁਬਾਰਾ ਦੁਬਾਰਾ ਕਹਿ ਸਾਰਿਆਂ ਨੂੰ, ਕਹਿ ਸਾਰੇ
ਸਾਰਿਆਂ ਨੂੰ ਹੈਪੀ ਨਿਊ ਈਅਰ।
ਹਾਂਜੀ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹਨਾ।
ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਹਮ, ਉਹ ਵੀ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ
ਫਤਿਹ।
ਵੱਡਾ ਵੱਡਾ ਜਗ੍ਹਾ ਸਾਡੇ ਵੱਡਾ ਬੋਲੇ ਬੋਲੇ ਸੋ ਨਿਹਾਲ।
ਉੱਚੀ ਦੇਣੇ। ਹੁਣ ਆਪਾਂ ਛਕਦੇ ਹਾਂ ਪ੍ਰਸ਼ਾਦਾ। ਬਹੁਤ ਸੰਗਤ ਆਈ ਹੋਈ ਸੀਗੀ, ਰਸ਼ ਕਾਫੀ ਸੀ। ਹੁਣ ਚੱਲ ਕੇ ਦੇਖਦੇ ਹਾਂ, ਕਾਫੀ ਸੰਗਤ ਚਲੀ ਵੀ ਗਈ ਆ। ਲੰਗਰ ਦੇ ਵਿੱਚ ਹੈਗਾ ਗਜਰੇਲਾ, ਪਨੀਰ ਵਾਲੀ ਸਬਜ਼ੀ ਤੇ ਦਾਲ। ਆ ਗਏ ਅਸੀਂ ਗੁਰੂ ਘਰ ਤੋਂ ਵਾਪਸ ਘਰੇ। ਬਹੁਤ ਸੋਹਣਾ ਪ੍ਰੋਗਰਾਮ ਸੀ, ਬਸ ਥੋੜ੍ਹੀ ਜਿਹੀ ਟੈਨਸ਼ਨ ਸੀ ਵੀ ਮੀਂਹ ਨਾ ਆ ਜੇ। ਹੁਣ ਮੌਸਮ ਕਾਫੀ ਖਰਾਬ ਵਾ। ਪਹਿਲਾਂ ਆ ਕੇ ਆਪਾਂ ਕੱਪੜੇ ਲਾਹੁਣ ਚੱਲਦੇ ਹਾਂ, ਕਿਉਂਕਿ ਸਵੇਰੇ ਕੱਪੜੇ ਵੀ ਧੋ ਕੇ ਗਏ ਸੀ। ਆਜੋ, ਚਲਾਉਣੇ ਤਾਂ ਇੱਥੋਂ ਦੀ ਚਲਾ ਲਓ ਪਟਾਕੇ।
ਜੁਬੀ ਨੇ ਰਾਤ ਪਟਾਕੇ ਨਹੀਂ ਨਾ ਚਲਾਏ, ਇਹਨੂੰ ਨੀਂਦ ਆ ਗਈ ਸੀ, ਹੁਣ ਚਲਾਉਣੇ ਆ। ਚਲੋ ਕਿੱਥੇ ਚਲਾਉਂਗੇ, ਥੱਲੇ ਚੱਲ ਕੇ?
ਖੇਡਣ ਬੈਟ ਬਾਲ।
ਨਹੀਂ, ਬੈਟ ਬਾਲ ਨਹੀਂ, ਬਾਹਰ ਠੰਡਾ ਪੁੱਤ, ਟੋਪੀ ਲੈ ਲਓ। ਹੁਣ ਹੀ ਥੋੜਾ ਜਿਹਾ ਮੌਸਮ ਖਰਾਬ ਹੋਇਆ, ਸਵੇਰੇ ਤਾਂ ਬਹੁਤ ਵਧੀਆ ਧੁੱਪ ਸੀ, ਕੱਪੜੇ ਵਧੀਆ ਸੁੱਕ ਗਏ ਆਪਣੇ। ਹੁਣ ਆਪਾਂ ਕੋਲਿਆਂ ਤੇ ਭੁੰਨ ਕੇ ਮੂੰਗਫਲੀ ਖਾਂਦੇ ਆ। ਇਹ ਨਾ ਮਰਕਾਤ ਵਾਲੀ ਮੂੰਗਫਲੀ ਆ, ਬਹੁਤ ਜ਼ਿਆਦਾ ਸਵਾਦ ਹੁੰਦੀ ਆ। ਇਹਦਾ ਟੇਸਟ ਨਾ ਜ਼ਿਆਦਾ ਵਧੀਆ ਏ ਐਰੋਸਪੇਨ ਵਾਲੀ ਮੂੰਗਫਲੀ ਨਾਲੋਂ ਜਾਂ ਦੂਸਰੀਆਂ ਨਾਲੋਂ। ਵੈਸੇ ਤਾਂ ਉਹਨਾਂ ਨੇ ਭੁੰਨ ਕੇ ਦਿੱਤੀ ਹੁੰਦੀ ਹੈ, ਪਰ ਗਰਮ ਗਰਮ ਜ਼ਿਆਦਾ ਟੇਸਟੀ ਲੱਗਦੀ ਹੈ। ਪੂਰਾ ਇੰਜੋਏ ਕੀਤਾ ਨਵਾਂ ਸਾਲ, ਹਨਾ? ਹੈ ਪ੍ਰਭਜੋਤ, ਇੰਜੋਏ ਕੀਤਾ? ਠੀਕ ਹੈ। ਜੋ ਵੀ ਤੁਸੀਂ
ਹਾਂ, ਆਇਆ ਹੋਇਆ।
ਹੁਣ ਫੇਰ ਗਿਆ। ਆ ਜਾਓ ਇੱਥੇ ਬਹਿ ਜਾਓ ਪੁੱਤ, ਤੁਹਾਡੇ ਲਈ ਵੀ ਮਚਾਈ ਆ ਮੈਂ ਅੱਗ। ਹੀਟਾ ਗਰਮ ਹੋਣ ਨੂੰ ਟਾਈਮ ਲੱਗ ਜਾਂਦਾ, ਉੱਦਾਂ ਤਾਂ ਹੀਟਾ ਚਲਾਤੀਆਂ, ਅੱਧਾ ਘੰਟਾ ਲੱਗਦਾ ਗਰਮ ਹੋਣ ਨੂੰ। ਕਿੰਨੀ ਤਰੀਕ ਨੂੰ ਸਕੂਲ ਜਾਣਾ ਪੁੱਤ?
ਸੱਤ ਤਰੀਕ ਨੂੰ ਜਾਣਾ।
ਸੱਤ ਤਰੀਕ ਨੂੰ ਜਾਣਾ। ਸਾਰੇ ਬੱਚੇ ਇੱਥੇ ਪੰਜਾਬੀ ਬੋਲ ਲੈਂਦੇ, ਇਹ ਵੀ ਇਟਾਲੀਅਨ ਸਕੂਲ 'ਚ ਪੜ੍ਹਦਾ, ਪਰ ਦੇਖ ਲਓ ਪੰਜਾਬੀ ਵਧੀਆ ਬੋਲਦਾ ਹੈ ਨਾ।
ਹਾਂਜੀ।
ਸਾਰੇ ਪੰਜਾਬੀ ਬੋਲ ਲੈਂਦੇ ਆ। ਇਹਨੇ ਅੱਜ ਕੁਛ ਨਾ ਕੁਛ ਚੱਕ ਕੇ ਲਈ ਆਉਣਾ ਏ। ਲੈ ਹੁਣ ਇਹ ਚਲਾ ਕੇ ਦੇਖੂਗਾ। ਦੀਦੀ ਨੂੰ ਪਾਣੀ ਨੂੰ ਕਿਹਾ ਹੁੰਦਾ ਸੀਗਾ। ਗ੍ਰਾਸੀਏ।
ਆ ਦੇਖ ਆ,
ਸੂਟ ਚੇਂਜ ਕਰ ਲਾ ਪੁੱਤ ਜੀ, ਪਾਣੀ ਲੈ ਲਾ ਪੁੱਤ।
ਆਰਡਰ
ਗੁਰੂ ਘਰ ਮੈਨੂੰ ਲੱਗਦਾ ਪਾਣੀ ਵੀ ਨਹੀਂ ਪੀਤਾ ਨਾ ਤੁਸੀਂ।
ਇਹਨੇ ਤੇ ਗੁਰਨੂਰ ਨੇ ਪੀਤਾ ਮੈਨੂੰ ਗਲਾਸ ਤੇ ਇਹ ਹਨਾ, ਮੈਨੂੰ
ਮੇਰੇ ਲਈ ਇਹਨੂੰ।
ਹਾਂ,
ਗਲਾਸ ਪਾਣੀ ਤੇ ਹਨਾ ਉਹ ਪਨੀਰ ਨਹੀਂ ਮਿਲਿਆ।
ਪਨੀਰ ਵੀ ਨਹੀਂ ਮਿਲਿਆ?
ਮੈਂ ਕੱਲੀ ਸਬਜ਼ੀ ਉਹ ਖਾਧੀ, ਉਹ ਪਤਾ ਨੀ ਦਾਲ ਵਾਲੀ।
ਹਾਏ ਲੱਭਾ, ਚੱਲ ਕੋਈ ਨਾ।
ਜਿਹੜੀ ਮੈਨੂੰ ਹੋਰ ਜਿਹੀ ਲੱਗੀ ਸੀ।
ਪ੍ਰਸ਼ਾਦਾ ਛਕ ਲਿਆ ਸੀਗਾ?
ਯਾਰ ਕੱਲ ਨੂੰ ਪੁੱਛੋ, ਮੈਂ ਇੱਕ ਰੋਟੀ ਖਾ ਲਈ।
ਇੱਕ ਰੋਟੀ ਖਾ ਲਈ ਸੀ। ਕਾਹਦੇ ਨਾਲ ਖਾਧੀ ਸੀਗੀ?
ਦਾਲ।
ਦਾਲ ਨਾਲ। ਦੇਖ ਲਓ, ਮੈਨੂੰ ਕਮੈਂਟ ਆਇਆ ਸੀ ਵੀ ਤੁਹਾਡੇ ਬੱਚੇ ਪੰਜਾਬੀ ਬੋਲਦੇ, ਪ੍ਰੋਪਰ ਪੰਜਾਬੀ ਬੋਲਦੇ ਆ। ਇਟਾਲੀਅਨ ਤੈਨੂੰ ਬੋਲਣੀ ਨਹੀਂ ਆਉਂਦੀ ਹੈ ਨਾ? ਕਿ ਆਉਂਦੀ ਆ? ਘੱਟ ਬੋਲਦਾ ਇਟਾਲੀਅਨ, ਜ਼ਿਆਦਾ ਪੰਜਾਬੀ ਬੋਲਦੇ ਆ। ਅਸੀਂ ਖੁਦ ਵੀ ਪੰਜਾਬੀ ਬੋਲਦੇ ਆ। ਹੁਣ ਆਪਾਂ ਇਸ ਬਲੌਗ ਦਾ ਕਰਦੇ ਹਾਂ ਐਂਡ ਜੀ। ਤੇ ਅੱਜ ਦਾ ਨਵੇਂ ਸਾਲ ਵਾਲਾ ਦਿਨ ਸਾਡਾ ਬਹੁਤ ਵਧੀਆ ਰਿਹਾ। ਗੁਰੂ ਘਰ ਜਾ ਕੇ ਬਹੁਤ ਜ਼ਿਆਦਾ ਸਕੂਨ ਮਿਲਿਆ, ਕਿਉਂਕਿ ਪਹਿਲਾਂ ਤਾਂ ਉੱਥੇ ਸੁਖਮਨੀ ਸਾਹਿਬ ਜੀ ਦੇ ਪਾਠ ਆਪਾਂ ਸੁਣੇ, ਉਸ ਤੋਂ ਬਾਅਦ ਕੀਰਤਨ ਹੋਇਆ, ਬਹੁਤ ਸਾਰੀਆਂ ਸੰਗਤਾਂ ਨਾਲ ਆਪਾਂ ਮਿਲੇ, ਭੈਣ ਭਰਾ ਮਿਲੇ, ਜਿਨ੍ਹਾਂ ਨੇ ਮੈਨੂੰ ਦੱਸਿਆ ਵੀ ਅਸੀਂ ਸਾਰੀ ਫੈਮਿਲੀ ਤੁਹਾਡੇ ਬਲੌਗ ਦੇਖਦੇ ਹਾਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਬਹੁਤ ਚੰਗਾ ਲੱਗਦਾ ਵੀ ਮੈਨੂੰ ਆਪਣੇ ਆਪ ਨੂੰ ਕਹਿ ਸਕਦੇ ਪ੍ਰਾਊਡ ਫੀਲ ਹੁੰਦਾ ਵੀ ਜਦੋਂ ਸਾਰੇ ਦੱਸਦੇ ਵੀ ਅਸੀਂ ਫੈਮਿਲੀ 'ਚ ਬੈਠ ਕੇ ਤੁਹਾਡਾ ਬਲੌਗ ਦੇਖਦੇ ਹਾਂ, ਕਿਉਂਕਿ ਮੈਨੂੰ ਆਪ ਆ ਮੈਂ ਪਹਿਲਾਂ ਤੋਂ ਹੀ ਇਹ ਸੋਚਿਆ ਸੀ ਬਲੌਗ ਬਣਾਉਣ ਤੋਂ ਪਹਿਲਾਂ ਵੀ ਇੱਦਾਂ ਦੇ ਆਪਾਂ ਵੀਡੀਓ ਬਣਾਉਣੀ ਆ ਵਾ, ਤਾਂ ਕਿ ਬੱਚੇ ਵੀ ਅਤੇ ਫੈਮਿਲੀ ਵੀ ਸਾਰੇ ਇਕੱਠੇ ਦੇਖ ਸਕਣ, ਹੈ ਨਾ, ਫੈਮਿਲੀ ਦੇ ਵਿੱਚ, ਕਿਉਂਕਿ ਮੈਂ ਖੁਦ ਆਪ ਇੱਕ ਫੈਮਿਲੀ ਵਾਲੀ ਹਾਂ, ਮੇਰੇ ਵੀ ਬੱਚੇ ਆ।
ਮੇਰੇ ਵੀ ਅੱਗੇ ਭਤੀਜੇ ਭਤੀਜੀਆਂ, ਭਾਣਜੇ ਭਾਣਜੀਆਂ ਸਾਰੇ ਵੀਡੀਓ ਦੇਖਦੇ ਆ ਤੇ thank you ਜੀ ਤੁਹਾਡਾ ਸਾਰਿਆਂ ਦਾ। ਤੇ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਹਾਂ ਤੁਹਾਡੇ ਲਈ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਤਰੱਕੀਆਂ ਤੇ ਤੰਦਰੁਸਤੀਆਂ ਦੇਣ। ਓਕੇ ਜੀ, ਮਿਲਾਂਗੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਜੇਕਰ ਸਾਡਾ ਬਲੌਗ ਵਧੀਆ ਲੱਗੂਗਾ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਓਕੇ ਜੀ, Sat sri akal ji sarea nu। ਚਲੋ, ਹੈਪੀ ਨਿਊ ਇਅਰ ਜੀ ਸਾਰਿਆਂ ਨੂੰ। ਨਵਾਂ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ।
ਮੈਨੂੰ ਲੱਗਦਾ ਉਹ ਕਿਸੇ ਨੇ ਉੱਤੇ ਵੀ ਛੱਡਿਆ ਵਾ।
ਹਾਂ, ਉਹਦੇ ਉੱਪਰ ਵੀ ਛੱਡਿਆ ਨਾ।
ਹਨਾ?
ਵਾਓ, ਇੱਥੋਂ ਤੋਂ ਸ਼ੁਰੂ ਹੁੰਦੇ ਆ, ਉੱਧਰ ਤੱਕ ਦੇਖੋ।
ਥੱਲੇ ਪਾਸੇ ਵਾਲੇ ਆ।
ਹਾਂ, ਇੱਧਰ ਤਾਂ ਬਾਹਲੇ ਆ। ਇਟਾਲੀਅਨ ਤਾਂ ਬਾਹਲੇ ਘੈਂਟ ਆ।
ਦੱਸਦੇ ਨੀ ਨੇਰੇ ਹਾਏ।
ਇਟਾਲੀਅਨ ਤਾਂ ਵੇਟ ਕਰਦੇ ਸੀ ਬਾਰਾਂ ਵੱਜਣ ਦੀ, ਹੈ ਨਾ?
ਹੂੰ, ਪੂਰੇ ਬਾਰਾਂ ਵੱਜ ਗਏ ਹੁਣ।
ਬਲੀਤਰੀ ਸਾਈਡ ਦਾ ਵਿਊ ਦਿਖਾਉਂਦੇ ਤੁਹਾਨੂੰ। ਇੱਧਰ ਸਾਰੇ ਪਾਸੇ ਜਗਮਗ ਜਗਮਗ ਹੋਈ ਜਾਂਦੀ ਹੈ ਅੱਜ। ਲਗਾਤਾਰ ਹੀ ਪਟਾਕੇ ਚੱਲੀ ਜਾਂਦੇ, ਲਗਾਤਾਰ ਹੀ।